ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਤੁਸੀਂ ਝੋਨਾ ਦੇਖ ਰਹੇ ਹੋ, ਜਿਸ ਤਰ੍ਹਾਂ ਝੋਨਾ ਪੈਰਾਂ ਦਾ ਬਹੁਤ ਬਿਰਲਾ ਹਾਲੇ ਤੱਕ ਤੇ, ਪਰ ਹੋਇਆ ਕੀ ਹੈ ਵੀ ਕਈ ਵਾਰੀ ਆਪਾਂ ਵੈਰਾਈਟੀ ਨੂੰ ਜਾਂ ਆਪਾਂ ਪਾਰਟਿਕੂਲਰ ਕਿਸੇ ਨੂੰ ਨਿੰਦ ਦਿੰਨੇ ਆ ਵੀ ਜੇ ਮਾੜੀ ਹੈ ਜਾਂ ਜਲਦੀ ਨਿਸਰ ਗਈ। ਤਾਂ ਹੁਣ ਹਰੇਕ ਵੈਰਾਈਟੀ ਦਾ ਇੱਕ ਟਾਈਮ ਆ, ਫੱਕ ਪੱਟ ਕੇ ਵਾਹਣ ਦੇ ਵਿੱਚ ਟਰਾਂਸਪਲਾਂਟ ਕਰਨ ਦਾ ਇੱਕ ਪ੍ਰੋਪਰ ਟਾਈਮਿੰਗ ਹੈ। ਜਿਸ ਤਰ੍ਹਾਂ ਇਹ ਛੱਬੀ ਝੋਨਾ ਹੈ, ਪਰ ਇਹ ਛੱਬੀ ਝੋਨਾ ਤੁਸੀਂ ਦੇਖੋਗੇ ਜਿਸ ਤਰ੍ਹਾਂ ਇਹ ਬੱਲੀ ਕੱਢਣ ਲੱਗ ਗਿਆ। ਆ ਦੇਖੋ ਤੁਸੀਂ, ਤਾਂ ਹੋਰ ਵੀ ਇੱਕ ਦੋ ਜਗ੍ਹਾ ਤੇ ਤੁਹਾਨੂੰ ਮੈਂ ਦਿਖਾਉਣਾ, ਝੰਡਾ ਪੱਤਾ ਵੀ ਕੱਢ ਗਿਆ ਤੇ ਬੱਲੀ ਵੀ ਕੱਢ ਰਿਹਾ। ਜਿਹੜੀ ਇਹਦੀ ਪੈਨੀਕਲ ਹੈ ਸਟੇਜ ਹੈ ਜਾਂ ਆਪਾਂ ਬੂਟ ਸਟੇਜ, ਉਹ ਸਟਾਰਟ ਹੋ ਚੁੱਕੀ ਆ, ਪ੍ਰੋਡਕਟਿਵ ਫੇਸ 'ਚ ਪਹੁੰਚ ਗਿਆ। ਔਰ ਝੋਨਾ ਲਾਏ ਨੂੰ ਇਹਨੂੰ ਸਿਰਫ ਹਲੇ ਮਹੀਨਾ ਨਹੀਂ ਹੋਇਆ, ਵੀਹ ਪੱਚੀ ਦਿਨਾਂ ਦਾ ਝੋਨਾ ਇਹ। ਵੀਹ ਪੱਚੀ ਦਿਨਾਂ ਤੋਂ ਬਾਅਦ ਇਹਨੇ ਨਿਸਾਰਾ ਸ਼ੁਰੂ ਕਰਤਾ। ਹੁਣ ਹੋਇਆ ਕੀ ਸੀ, ਇਹ ਝੋਨਾ ਪੀ ਆਰ ਇੱਕ ਸੌ ਛੱਬੀ, ਤਾਂ ਜਿਸ ਤਰ੍ਹਾਂ ਪੀ ਆਰ ਇੱਕ ਸੌ ਛੱਬੀ ਤੁਹਾਨੂੰ ਪਤਾ ਹੈ ਵੀ ਇਹਦੀ ਜਿਹੜੀ ਫੱਕ ਆ ਉਹ ਪੱਚੀ ਅਠਾਈ ਦਿਨ ਦੀ ਹੀ ਰਿਕਮੈਂਡ ਹੈ ਵੀ ਪੱਚੀ ਅਠਾਈ ਦਿਨ ਦੀ ਫੱਕ ਲਾ ਦਿਓ। ਉਹਦਾ ਇੱਕ ਰੀਜ਼ਨ ਹੈ, ਕਿਉਂਕਿ ਇਹਨੇ ਸਿਰਫ ਉਸ ਤੋਂ ਬਾਅਦ ਜਿਹੜੇ ਨੱਬੇ ਬਾਨਵੇਂ ਦਿਨ ਹੀ ਤੁਹਾਡੇ ਵਾਹਣ ਦੇ ਵਿੱਚ ਲੈਣੇ ਆ, ਜਿਹਦੇ ਵਿੱਚੋਂ ਵੀ ਤੀਹ ਪੈਂਤੀ ਦਿਨ ਆ ਜਿਹੜੇ ਤੁਹਾਡੇ ਨਿਸਾਰੇ ਤੋਂ ਬਾਅਦ ਦੇ ਹੋਣਗੇ, ਯਾਨੀ ਕਿ ਪਚਵੰਜਾ ਕੁ ਦਿਨ ਆ ਜਿਹੜੇ, ਜੇ ਆਪਾਂ ਤੀਹ ਕੁ ਦਿਨ ਦਾ ਝੋਨਾ ਲਾਉਣਾ ਤਾਂ ਪਚਵੰਜਾ ਕੁ, ਜੇ ਪੱਚੀ ਛੱਬੀ ਦਾ ਲਾ ਦੇਣਾ ਤਾਂ ਸੱਠ ਕੁ ਦਿਨਾਂ ਤੋਂ ਬਾਅਦ ਕੀ ਇਹਨੇ ਨਿਸਾਰਾ ਕਰਨਾ। ਪਰ ਇੱਥੇ ਉਲਟ ਹੋ ਗਿਆ ਕਿ ਵੀਹ ਪੱਚੀ ਦਿਨਾਂ 'ਚ ਹੀ ਝੰਡਾ ਪੱਤਾ ਕਈ ਜਗ੍ਹਾ ਤੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ, ਵੱਡਾ ਝੰਡਾ ਪੱਤਾ ਦੇਖ ਰਹੇ, ਝੰਡਾ ਪੱਤਾ ਕੱਢ ਗਿਆ, ਮਤਲਬ ਪਾਈਪ ਬਣਨੀ ਸ਼ੁਰੂ ਹੋ ਗਈ ਤੇ ਥੋੜੇ ਦਿਨਾਂ ਦੇ ਵਿੱਚ ਕੀ ਹੈ ਇਹਦੇ ਚੋਂ ਜਿਹੜੀ ਬੱਲੀ ਆ ਜਾਂ ਮੁੰਜਰ ਕਹੀਏ ਆਪਾਂ, ਉਹ ਬਾਹਰ ਆ ਜਾਊਗੀ। ਤਾਂ ਹੁਣ ਹੋਇਆ ਕੀ ਹੈ, ਫੱਕ ਇਹ ਲੱਗੀ ਵੀ ਬਿਆਲੀ ਤਰਤਾਲੀ ਦਿਨ ਦੀ। ਬਿਆਲੀ ਤਰਤਾਲੀ ਦਿਨ ਦਾ ਮਤਲਬ ਕੀ ਹੈ ਵੀ ਤੇਰਾਂ ਚੌਦਾਂ ਦਿਨ ਜਿਹੜੀ ਸਟੇਜ ਦੱਸੀ ਗਈ ਹੈ, ਜਿਹੜੇ ਟਾਈਮਿੰਗ ਦੀ ਦੱਸੀ ਗਈ, ਉਸ ਤੋਂ ਵੀ ਓਵਰ ਲੱਗ ਗਈ। ਤੇ ਝੋਨੇ ਦੀ ਇੱਕ ਆਦਤ ਹੁੰਦੀ ਹੈ, ਜੇ ਤੁਸੀਂ ਇਹਨੂੰ ਫੱਕ ਸਟੇਜ ਤੇ ਪੰਜ ਦਿਨ ਵੱਧ ਲਵਾਓਗੇ ਤਾਂ ਤੁਹਾਡੇ ਆਉਣ ਵਾਲੇ ਇਹ ਸੱਤ ਦਿਨ ਖਾ ਜਾਊਗਾ। ਤਾਂ ਹੁਣ ਹੋਇਆ ਉਹੀ ਇੱਥੇ ਵੀ, ਵੀ ਜਿਹੜਾ ਆਉਣ ਵਾਲਾ ਟਾਈਮ ਸੀ ਇਹਦਾ, ਜਦੋਂ ਇਹਨੇ ਗਰੋਥ ਕਰਨੀ ਸੀ ਜਾਂ ਬੂਝਾ ਮਾਰਨਾ ਸੀ, ਤਾਂ ਉਹ ਜਿਹੜਾ ਟਾਈਮ ਸੀ ਆਪਾਂ ਫੱਕ ਦੇ ਵਿੱਚ ਹੀ ਜਾਂ ਆਪਾਂ ਕਹੀਏ ਪੌਦ ਦੇ ਵਿੱਚ ਹੀ ਲੰਘਾਤੇ। ਤਾਂ ਤੇਰਾਂ ਚੌਦਾਂ ਦਿਨ ਜਿਹੜੇ ਬਾਰਾਂ ਤੇਰਾਂ ਚੌਦਾਂ ਦਿਨ ਉੱਥੇ ਫਾਲਤੂ ਲੰਘੇ, ਤੇ ਇਧਰੋਂ ਇਹਨੇ ਕੀ ਆ ਪੰਦਰਾਂ ਅਠਾਰਾਂ ਦਿਨ ਹੋਰ ਨੇੜੇ ਕਰ ਲਏ। ਤਾਂ ਵੀਹ ਪੱਚੀ ਦਿਨ ਲੱਗੇ ਨੂੰ ਹੋਏ ਆ, ਪੰਦਰਾਂ ਅਠਾਰਾਂ ਦਿਨ ਉਧਰੋਂ ਕਰ ਲਏ, ਤਾਂ ਚਾਲੀ ਦਿਨ ਹੈ। ਚਾਲੀ ਦਿਨ ਦਾ ਮਤਲਬ ਕੀ ਹੈ ਵੀ ਹੁਣ ਇਹ ਪੰਤਾਲੀ ਦਿਨ ਚਾਲੀ ਦਿਨ ਤੇ ਹੀ ਸਟਾਰਟ ਕਰਤੀ ਜਿਹੜੀ ਇਹਨੇ ਆਪਦੀ ਪੈਨੀਕਲ ਇਨੀਸ਼ੀਏਸ਼ਨ ਹੈ। ਤਾਂ ਹੁਣ ਇਹਦੇ ਲਈ ਆਪਾਂ ਕੀ ਕਰੀਏ, ਕਿਉਂਕਿ ਹੁਣ ਕਿਸਾਨ ਵੀਰ ਸਾਡੇ ਉਹ ਨਾਲ ਹੀ ਆ, ਤੁਸੀਂ ਦੇਖ ਰਹੇ ਹੋ, ਦੇਖਣ ਆਏ ਸੀ ਇਹਨਾਂ ਦਾ ਝੋਨਾ। ਆਪਾਂ ਇਹਦੇ ਲਈ ਹੁਣ ਕਰ ਕੀ ਸਕਦੇ ਹਾਂ? ਤੇ ਇਹਦੇ ਲਈ ਇਹ ਰਿਪਰੋਡਕਟਿਵ ਫੇਸ ਵੱਲ ਜਾ ਰਿਹਾ, ਤਾਂ ਆਪਾਂ ਇਹਨੂੰ ਇੱਥੋਂ ਮੂਵ ਕਰਨ ਲਈ ਇਹਨੂੰ ਹੁਣ ਆਪਾਂ ਵੈਜੀਟੇਟਿਵ ਗਰੋਥ ਵੱਲ ਲਿਜਾਣਾ। ਤਾਂ ਵੈਜੀਟੇਟਿਵ ਗਰੋਥ ਵੱਲ ਕੋਈ ਵੀ ਤੁਸੀਂ ਜਿਹੜਾ, ਖਾਸ ਕਰ ਮੈਂ ਨਾਈਟ੍ਰੋਜਨ ਇੱਥੇ ਰਿਕਮੈਂਡ ਕਰੂੰਗਾ ਵੀ ਨਾਈਟ੍ਰੋਜਨ ਦੀ ਜਿਹੜੀ ਡੋਜ਼ ਆ ਉਹ ਵੀ ਦੇ ਸਕਦੇ ਆ, ਚਾਹੇ ਪੱਤਿਆਂ ਰਾਹੀਂ ਦੇ ਦਿਓ ਡੇਢ ਤੋਂ ਦੋ ਕਿਲੋ ਪ੍ਰਤੀ ਏਕੜ, ਤਾਂ ਕਿ ਜਿਹੜੀ ਇਹਦੀ ਇੱਕ ਵਾਰੀ ਮੂਵਮੈਂਟ ਆ ਉਹ ਵੈਜੀਟੇਟਿਵ ਗਰੋਥ ਵੱਲ ਹੋ ਜੇ।
ਨਾ ਕਿ ਜਿਹੜੀ ਪ੍ਰੋਡਕਟਿਵ ਫੇਸ ਵੱਲ ਜਾਵੇ। ਤਾਂ ਨਹੀਂ ਕੀ ਹੋਊਗਾ? ਨਹੀਂ ਤਾਂ ਫਿਰ ਇਹ ਜਿਸ ਤਰ੍ਹਾਂ ਤੁਸੀਂ ਆ ਵੀ ਦੇਖ ਰਹੇ ਹੋ, ਨਸਾਰਾ ਫਿਰ ਇਹਨੇ ਕੱਢ ਜਾਣਾ ਹੈਗਾ ਤੇ ਫਿਰ ਕੀ ਹੈ, ਤੁਹਾਡੇ ਝੋਨੇ ਦਾ ਝਾੜ ਤੇ ਅਸਰ ਇੱਥੇ ਪੈ ਜਾਂਦਾ। ਤਾਂ ਇਹ ਦੋ ਹੀ ਮੇਨ ਵੈਰਾਈਟੀਆਂ ਆਪਣੇ, ਛੱਬੀ ਤੇ ਇਕੱਤੀ। ਹਾਲਾਂਕਿ ਇਕੱਤੀ ਜ਼ਿਆਦਾ ਦਿਨ ਲੈਂਦੀ ਹੈ, ਤਕਰੀਬਨ ਉਹ ਟ੍ਰਾਂਸਪਲਾਂਟ ਤੋਂ ਬਾਅਦ ਵੀ ਇੱਕ ਸੌ ਦਸ ਤੋਂ ਪੰਦਰਾਂ ਦਿਨ ਲੈ ਜਾਂਦੀ ਹੈ, ਪਰ ਇਹ ਸਿਰਫ ਨੱਬੇ ਬਾਨਵੇਂ ਦਿਨ ਲੈ ਜਾਂਦੀ। ਤਾਂ ਇਸ ਲਈ ਇਸ ਦਾ ਇਸ ਟਾਈਮ ਤੇ ਹੱਲ ਸਿਰਫ ਨਾਈਟ੍ਰੋਜਨ, ਚਾਹੇ ਉਹ ਤੁਸੀਂ ਬੈਸਲ ਡੋਜ਼ ਚ ਦੇ ਦਿਓ, ਛਿੱਟਾ ਮਾਰ ਦਿਓ, ਤੇ ਚਾਹੇ ਤੁਸੀਂ ਪੱਤਿਆਂ ਰਾਹੀਂ ਦੇ ਦਿਓ। ਪਰ ਇਸ ਚੀਜ਼ ਦਾ ਬਿਲਕੁਲ ਧਿਆਨ ਰੱਖਿਆ ਕਰੋ ਕਿ ਫੱਕ ਹੈ ਜਿਹੜੀ ਪੌਦ ਹੈ, ਉਹ ਪੱਟ ਕੇ ਲਾਉਣ ਦੇ ਜਿਹੜੇ ਦਿਨ ਹੈ ਢੁਕਵੇਂ, ਉਹ ਜ਼ਰੂਰ ਉਸ ਤੋਂ ਨਾ ਵਧਾਇਆ ਕਰੋ।